Canada ਵਿੱਚ ਪੁੱਠੇ ਕੰਮ ਕਰਦੇ ਦੋ ਪੰਜਾਬੀ ਨੌਜਵਾਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਛੱਬੀ ਸਾਲ ਦੇ ਜਗਦੀਪ ਸਿੰਘ ਵਿਰੁੱਧ ਨਸ਼ਾ ਕਰਕੇ ਟਰੱਕ ਦੇ ਲਹਿਰੀਏ ਪਵਾਉਣ ਦੇ ਦੋਸ਼ ਲੱਗੇ ਨੇ, ਜਿਸ ਨੇ ਕਥਿਤ ਤੌਰ ਤੇ ਹੋਰਨਾਂ ਦੀ ਜਾਨ ਵੀ ਖਤਰੇ ਵਿੱਚ ਪਾ ਦਿੱਤੀ। ਦੂਜੇ ਪਾਸੇ ਡਰਹਮ ਰੀਜਨਲ ਪੁਲਿਸ ਪੱਚੀ ਛੱਬੀ ਸਾਲ ਦੇ ਪੰਜਾਬੀ ਨੌਜਵਾਨ ਦੀ ਭਾਲ ਕਰ ਰਹੀ ਹੈ, ਜਿਸ ਨੇ ਬੱਸ ਵਿੱਚ ਬੈਠੀ ਕੁੜੀ ਨੂੰ ਜ਼ਬਰਦਸਤੀ ਕਲਾਵੇ ਵਿੱਚ ਲੈ ਲਿਆ ਅਤੇ ਰੌਲਾ ਪੈਣ ਮਗਰੋਂ ਫਰਾਰ ਹੋ ਗਿਆ। ਓਨਟਾਰੀਓ ਦੇ ਸਡਬਰੀ ਸ਼ਹਿਰ ਨੇੜੇ ਹਾਈਵੇ ਸਤਾਰਾਂ ਤੇ ਇੱਕ ਤੇਜ਼ ਰਫ਼ਤਾਰ ਟਰੱਕ ਲੋਕਾਂ ਦੀ ਜਾਨ ਦਾ ਖੌਅ ਬਣ ਗਿਆ। ਡਰਾਈਵਰ ਨੇ ਕਥਿਤ ਤੌਰ ਤੇ ਇੰਨਾ ਨਸ਼ਾ ਕੀਤਾ ਹੋਇਆ ਸੀ ਕਿ ਟਰੱਕ ਕਦੇ ਸੜਕ ਦੇ ਇੱਕ ਪਾਸੇ ਅਤੇ ਕਦੇ ਦੂਜੇ ਪਾਸੇ ਜਾਂਦਾ। ਰਾਹਗੀਰਾਂ ਨੇ ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਟਰੱਕ ਦਾ ਪਿੱਛਾ ਕਰਦਿਆਂ ਪੁਲਿਸ ਨੇ ਉਸ ਨੂੰ ਇੱਕ ਥਾਂ ਤੇ ਘੇਰ ਲਿਆ। ਟਰੱਕ ਵਿੱਚੋਂ ਮਾਮੂਲੀ ਮਾਤਰਾ ਵਿੱਚ ਮੈਥਾਡੋਨ ਅਤੇ ਕੋਕੀਨ ਬਰਾਮਦ ਕਰਦਿਆਂ ਪੁਲਿਸ ਨੇ ਨੋਵਾ ਸਕੋਸ਼ੀਆ ਦੇ ਲੋਅਰ ਸੈਕਵਿਲ ਨਾਲ ਸੰਬੰਧਿਤ ਛੱਬੀ ਸਾਲ ਦੇ ਜਗਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਜਗਦੀਪ ਸਿੰਘ ਵਿਰੁੱਧ ਖਤਰਨਾਕ ਤਰੀਕੇ ਨਾਲ ਟਰੱਕ ਚਲਾਉਣ, ਨਸ਼ੀਲਾ ਪਦਾਰਥ ਰੱਖਣ, ਆਪਣੇ ਰਿਕਾਰਡ ਵਿੱਚ ਗਲਤ ਜਾਣਕਾਰੀ ਦਰਜ ਕਰਨ ਅਤੇ ਅੱਠ ਘੰਟੇ ਆਰਾਮ ਕੀਤੇ ਬਗੈਰ ਲਗਾਤਾਰ ਸੋਲਾਂ ਘੰਟੇ ਟਰੱਕ ਚਲਾਉਣ ਦੇ ਦੋਸ਼ ਲੱਗੇ ਨੇ। ਜਗਦੀਪ ਸਿੰਘ ਨੂੰ ਜ਼ਮਾਨਤ ਤੇ ਰਿਹਾਅ ਕਰ ਦਿੱਤਾ ਗਿਆ ਅਤੇ ਓਨਟਾਰੀਓ ਕੋਰਟ ਆਫ ਜਸਟਿਸ ਵਿੱਚ ਉਸ ਦੀ ਅਗਲੀ ਪੇਸ਼ੀ ਸੋਲਾਂ ਅਕਤੂਬਰ ਨੂੰ ਹੋਵੇਗੀ। ਦੂਜੇ ਪਾਸੇ ਡਰਹਮ ਰੀਜਨਲ ਪੁਲਿਸ ਇੱਕ ਪੰਜਾਬੀ ਨੌਜਵਾਨ ਦੀ ਭਾਲ ਕਰ ਰਹੀ ਹੈ, ਜੋ ਸੰਭਾਵਿਤ ਤੌਰ ਤੇ ਡਰਹਮ ਕਾਲਜ ਵਿੱਚ ਪੜ੍ਹਦਾ ਹੈ। ਬਾਰਾਂ ਸਤੰਬਰ ਨੂੰ ਵਾਪਰੀ ਘਟਨਾ ਦੌਰਾਨ ਇੱਕ ਕੁੜੀ ਕਾਲਜ ਵਿੱਚੋਂ ਬਾਹਰ ਆਈ ਅਤੇ ਔਸ਼ਵਾ ਕੈਂਪਸ ਬੱਸ ਲੂਪ ਵਿੱਚ ਖੜ੍ਹੀ ਇੱਕ ਬੱਸ ਵਿੱਚ ਬੈਠ ਗਈ। ਇਸੇ ਦੌਰਾਨ ਇੱਕ ਮੁੰਡਾ ਕਾਲਜ ਵਿੱਚੋਂ ਬਾਹਰ ਆਇਆ ਅਤੇ ਉਸੇ ਬੱਸ ਵਿੱਚ ਚੜ੍ਹ ਗਿਆ। ਬੱਸ ਖਾਲੀ ਹੋਣ ਦੇ ਬਾਵਜੂਦ ਉਹ ਕੁੜੀ ਦੇ ਬਿਲਕੁਲ ਨਾਲ ਵਾਲੀ ਸੀਟ ਤੇ ਬੈਠਾ ਅਤੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸੇ ਦੌਰਾਨ ਕੁਝ ਹੋਰ ਸਵਾਰੀਆਂ ਬੱਸ ਵਿੱਚ ਆਈਆਂ ਅਤੇ ਬੱਸ ਆਪਣੀ ਮੰਜ਼ਿਲ ਵੱਲ ਵੱਧ ਗਈ। ਜਦੋਂ ਕੁੜੀ ਆਪਣੇ ਸਟਾਪ ਤੇ ਉਤਰਨ ਲਈ ਸੀਟ ਤੋਂ ਖੜ੍ਹੀ ਹੋਈ ਤਾਂ ਸ਼ੱਕੀ ਨੇ ਉਸ ਨੂੰ ਜੱਫੀ ਪਾ ਲਈ। ਕੁੜੀ ਨੇ ਕਿਸੇ ਤਰੀਕੇ ਨਾਲ ਆਪਣੇ ਆਪ ਨੂੰ ਛੁਡਵਾਇਆ ਅਤੇ ਹੇਠਾਂ ਉਤਰ ਗਈ ਤੇ ਨਾਲ ਹੀ ਪੁਲਿਸ ਨੂੰ ਫੋਨ ਕਰ ਦਿੱਤਾ। ਸੀਸੀਟੀਵੀ ਫੁਟੇਜ ਜਾਰੀ ਕਰਦਿਆਂ ਪੁਲਿਸ ਨੇ ਸ਼ੱਕੀ ਦੀ ਉਮਰ ਵੀਹ ਪੱਚੀ ਸਾਲ ਦੱਸੀ ਹੈ ਅਤੇ ਕੱਦ ਤਕਰੀਬਨ ਪੰਜ ਫੁੱਟ ਅੱਠ ਇੰਚ ਹੈ। ਉਸ ਦਾ ਸਰੀਰ ਦਰਮਿਆਨਾ ਅਤੇ ਵਾਰਦਾਤ ਵਾਲੇ ਦਿਨ ਉਸਨੇ ਕਾਲੀ ਪੱਗ ਬੰਨ੍ਹੀ ਹੋਈ ਸੀ, ਜਦਕਿ ਚਿੱਟੀ ਟੀ-ਸ਼ਰਟ ਅਤੇ ਗੂੜ੍ਹੇ ਰੰਗ ਦੀ ਜੀਨਸ ਪਾਈ ਹੋਈ ਸੀ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਨਾਲ ਪਬਲਿਕ ਟ੍ਰਾਂਜ਼ਿਟ ਵਿੱਚ ਅਜਿਹੀ ਘਟਨਾ ਵਾਪਰੇ ਤਾਂ ਤੁਰੰਤ ਪੁਲਿਸ ਨੂੰ ਕਾਲ ਕੀਤੀ ਜਾਵੇ ਅਤੇ ਮਾਮਲਾ ਡਰਾਈਵਰ ਦੇ ਧਿਆਨ ਵਿੱਚ ਵੀ ਲਿਆਂਦਾ ਜਾਵੇ। ਪੁਲਿਸ ਨੇ ਸ਼ੱਕ ਜ਼ਾਹਰ ਕੀਤਾ ਹੈ ਕਿ ਟ੍ਰਾਂਜ਼ਿਟ ਵਿੱਚ ਨਿਸ਼ਾਨਾ ਬਣਨ ਵਾਲੀਆਂ ਕੁੜੀਆਂ ਦੀ ਗਿਣਤੀ ਜ਼ਿਆਦਾ ਹੋ ਸਕਦੀ ਹੈ। Bureau report, Hamdard T V.